ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਵਲੌਗ ਚੈਨਲ ਤੇ। ਸੋ ਅੱਜ ਅਸੀਂ ਆਏ ਹਾਂ ਲੁਧਿਆਣਾ ਵਿੱਚ, ਇੱਥੇ ਸ਼ਬਦ ਨਾਦ ਅਕੈਡਮੀ ਜਿਹੜੀ ਉਸਤਾਦ ਸੁਖਵੰਤ ਸਿੰਘ ਜੀ ਹੋਣਾ ਵੱਲੋਂ ਖੋਲ੍ਹੀ ਗਈ ਸੀ, ਉੱਥੇ ਅੱਜ ਨਵੇਂ ਬਣੇ ਦਰਬਾਰ ਦਾ ਉਦਘਾਟਨ ਹੈ। ਸੋ ਅਸੀਂ ਇੱਥੇ ਪਹਿਲੀ ਵਾਰ ਹੀ ਆਏ ਹਾਂ। ਸੋ ਅੱਜ ਤੁਹਾਨੂੰ ਇੱਥੇ ਇਸ ਦਰਬਾਰ ਦਾ, ਇਸ ਅਕੈਡਮੀ ਦਾ ਸਾਰਾ ਮਾਹੌਲ ਚਾਲ ਵਿਖਾਉਂਦੇ ਹਾਂ। ਸੋ ਸਮਾਗਮ ਚੱਲ ਰਿਹਾ ਹੈ, ਆਓ ਦੇਖਦੇ ਹਾਂ ਅਕੈਡਮੀ ਦਾ ਮਾਹੌਲ ਚਾਲ ਤੇ ਸਮਾਗਮ। ਇਹ ਨੇ ਮੇਰੇ ਪਿਆਰੇ ਉਸਤਾਦ, ਉਸਤਾਦ ਜਸਪਾਲ ਸਿੰਘ ਜੀ।
ਵੱਡੇ ਅਵਰ ਨਾ ਕੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੂੰ ਆਪੇ ਪਾਵੈ ਸੋਈ ਦਰਗਹਿ ਤੇਰੀ, ਆਪੇ ਕਰੇ ਸੋ ਹੋਈ।
ਇਹ ਜਿਹੜਾ ਸਟਾਲ ਲੱਗਿਆ ਹੋਇਆ ਏ, ਇੱਥੇ ਉਸਤਾਦ ਸੁਖਵੰਤ ਸਿੰਘ ਜੀ ਅਤੇ ਉਸਤਾਦ ਜਸਪਾਲ ਸਿੰਘ ਜੀ ਉਹਨਾਂ ਵੱਲੋਂ ਜਿਹੜੀਆਂ ਗੁਰਮਤਿ ਸੰਗੀਤ ਦੀਆਂ ਕਿਤਾਬਾਂ ਲਿਖੀਆਂ ਗਈਆਂ ਨੇ, ਉਹ ਇੱਥੋਂ ਮਿਲਦੀਆਂ ਨੇ। ਅਤੇ ਜਿਹੜੇ ਬਾਹਰੋਂ ਸਕਾਲਰ ਆਉਂਦੇ ਨੇ, ਜਿੱਦਾਂ ਕਿ ਬਾਬਾ ਸੁੱਚਾ ਸਿੰਘ ਗੁਰਮਤਿ ਸੰਗੀਤ ਅਕੈਡਮੀ ਜੰਡਿਆਲਾ ਗੁਰੂ, ਕੋਈ ਪ੍ਰੋਗਰਾਮ ਹੁੰਦੇ ਨੇ, ਉੱਥੇ ਬਾਹਰੋਂ ਸਕਾਲਰ ਆਣ ਕੇ ਜਿਹੜਾ ਗੁਰਮਤਿ ਦਾ ਗਿਆਨ ਦਿੰਦੇ ਨੇ, ਉਹਦੀਆਂ ਵੀ ਜਿਹੜੀਆਂ ਕਿਤਾਬਾਂ ਮਿਲਦੀਆਂ ਨੇ। ਸੋ ਇਹ ਜਿੱਥੇ ਜਿੱਥੇ ਪ੍ਰੋਗਰਾਮ ਆਪਣੇ ਹੁੰਦੇ ਨੇ, ਉੱਥੇ ਉੱਥੇ ਨਾਲ ਸਟਾਲ ਵੀ ਲੱਗ ਜਾਂਦੇ ਨੇ। ਜੇ ਕਿਸੇ ਨੇ ਗੁਰਮਤਿ ਸੰਗੀਤ ਦੀਆਂ ਕਿਤਾਬਾਂ ਲੈਣੀਆਂ ਹੋਣ ਪੜ੍ਹਨ ਵਾਸਤੇ, ਜਾਂ ਵਿਦਿਆਰਥੀ ਜਿਹੜੇ ਉਹ ਖਰੀਦਦੇ ਨੇ, ਉੱਥੋਂ ਖਰੀਦ ਸਕਦੇ ਨੇ। ਇਸ ਬੰਨੇ ਟੈਂਪਰੇਰੀ ਜੋੜਾ ਘਰ ਬਣਾਇਆ ਹੈ ਸੰਗਤਾਂ ਦੇ ਜੋੜੇ ਜਗ੍ਹਾ ਜਮ੍ਹਾਂ ਕਰਨ ਵਾਸਤੇ। ਸੋ ਗੁਰਮੁਖ ਪਿਆਰੇ ਜਿਹੜੇ ਉਹ ਇੱਥੇ ਸੇਵਾ ਕਰ ਰਹੇ ਨੇ।
ਕੋਈ ਨਾਹੀ, ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾਏ ਸੋਈ।
ਇੱਥੇ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ। ਇਸ ਵੇਲੇ ਰਹਿਰਾਸ ਦਾ ਜਾਪ ਹੋ ਰਿਹਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ, ਇਸ ਕਰਕੇ ਹਾਲੇ ਲੰਗਰ ਨਹੀਂ ਚੱਲ ਰਿਹਾ। ਸਵੇਰ ਦਾ ਚੱਲ ਰਿਹਾ ਸੀ, ਇਸ ਵੇਲੇ ਥੋੜ੍ਹੇ ਚਿਰ ਲਈ ਬੰਦ ਕੀਤਾ ਹੋਇਆ ਹੈ। ਉੱਧਰ ਸੰਗਤਾਂ ਜਿਹੜੀਆਂ ਲੰਗਰ ਤਿਆਰ ਕਰ ਰਹੀਆਂ ਨੇ। ਇਹ ਬੱਚੇ ਛੋਟੇ ਛੋਟੇ ਜਿਹੜੇ ਗੁਰਬਾਣੀ ਦਾ ਕੀਰਤਨ ਕਰਦੇ ਨੇ ਤੰਤੀ ਸਾਜ਼ਾਂ ਦੇ ਨਾਲ। ਇਹ ਬੀਬੀਆਂ ਗੁਰੂ ਕੇ ਲੰਗਰ ਦੀ ਸੇਵਾ ਕਰ ਰਹੀਆਂ ਨੇ, ਪ੍ਰਸ਼ਾਦਾ ਪਕਾਉਣ ਦੀ ਸੇਵਾ ਜਿਹੜੀ ਆ ਉਹ ਨਿਭਾ ਰਹੀਆਂ ਨੇ। ਹੋਰ ਜਿਹੜੇ ਸਿੰਘ ਨੇ ਅਤੇ ਹਲਵਾਈ ਜਿਹੜੇ ਨੇ ਉਹ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੇ ਨੇ। ਇੱਧਰ ਪ੍ਰਸ਼ਾਦੇ ਪਕਾਉਣ ਦੀ ਤਿਆਰੀ ਹੋ ਰਹੀ ਹੈ। ਦੂਸਰੇ ਬੰਨੇ ਸਿੰਘ ਭਾਂਡਿਆਂ ਦੀ ਸੇਵਾ ਕਰ ਰਹੇ ਨੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਾਰੇ ਸਿੰਘ ਸੇਵਾ ਕਰ ਰਹੇ ਨੇ। ਜਿੱਥੇ ਜਿੱਥੇ ਉਸਤਾਦ ਸੁਖਵੰਤ ਸਿੰਘ ਜੀ ਉਹਨਾਂ ਨੇ ਸਿੰਘਾਂ ਦੀਆਂ ਬੀਬੀਆਂ ਦੀਆਂ ਡਿਊਟੀਆਂ ਲਾਈਆਂ, ਉਹ ਸਾਰੇ ਸੇਵਾ ਨਿਭਾ ਰਹੇ ਨੇ। ਤੇ ਸਾਹਮਣੇ ਉਸਤਾਦ ਸੁਖਵੰਤ ਸਿੰਘ ਜੀ ਨਜ਼ਰ ਆ ਰਹੇ ਨੇ ਤੁਹਾਨੂੰ।
ਹਮਰੀ ਕਰੋ ਹਾਥ ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਪਾਰਾ।
ਇਹ ਸਾਰਾ ਕੁਝ ਇਹਨਾਂ ਦੀ ਮਿਹਨਤ ਦਾ ਵਰਤਾਰਾ ਹੈ।
ਹਮਰੇ ਦੋ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ।
ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਅਹਿ, ਚੁਨ ਚੁਨ ਸਤਰ ਹਮਾਰੇ ਮਾਰੀਅਹਿ। ਆਪ ਹਾਥ ਦੇ ਮੁਝੇ ਉਬਰੀਐ, ਮਰਨ ਕਾਲ ਕਾ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਬੜਾ ਹੀ ਆਲੀਸ਼ਾਨ ਤੇ ਬਹੁਤ ਹੀ ਵਧੀਆ ਜਿਹੜਾ ਜਿਹੜਾ ਦੀਵਾਨ ਹਾਲ ਹੈ, ਜਿਹੜਾ ਦਰਬਾਰ ਹਾਲ ਹੈ, ਉਹ ਬਣਾਇਆ ਗਿਆ ਹੈ।
ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਦੇਖ ਸਕਦੇ ਤੁਸੀਂ, ਇਹ ਸਾਰੀ ਜਿਹੜੀ ਸੋਚ ਹੈ ਉਹ ਉਸਤਾਦ ਸੁਖਵੰਤ ਸਿੰਘ ਜੀ, ਬਾਬਾ ਸੋਹਣ ਸਿੰਘ ਜੀ, ਭਾਈ ਜਸਪਾਲ ਸਿੰਘ ਜੀ ਉਸਤਾਦ ਜੀ ਅਤੇ ਬਾਬਾ ਮਹਿੰਦਰ ਸਿੰਘ ਜੀ, ਇਹਨਾਂ ਦੀ ਸੋਚ ਹੈ।
ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ।
ਦੇਖੋ, ਗੁਰੂ ਦਾ ਦਰਬਾਰ ਸਭ ਤੋਂ ਵਧੀਆ, ਬਾਕੀ ਗੱਲਾਂ ਬਾਅਦ ਵਿੱਚ, ਪਹਿਲਾਂ ਗੁਰੂ ਦਾ ਦਰਬਾਰ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ।
ਤੁਸੀਂ ਦੇਖ ਦੇਖ ਸਕਦੇ ਹੋ ਕਿੰਨਾ ਹੀ ਇਹ ਫੱਬ ਰਿਹਾ ਏ ਗੁਰੂ ਦਾ ਜਿਹੜਾ ਨਵਾਂ ਬਣਿਆ ਦਰਬਾਰ, ਇਸੇ ਦਰਬਾਰ ਦਾ ਹੀ ਅੱਜ ਉਦਘਾਟਨ ਹੋ ਰਿਹਾ ਹੈ।
ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਜਬਾ ਕਰਤ ਕਰਤ ਹੂੰ ਕਬ ਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ।
ਇੱਧਰ ਕੌਫੀ ਦਾ ਲੰਗਰ ਚੱਲ ਰਿਹਾ ਹੈ, ਸੰਗਤਾਂ ਲੰਗਰ ਛਕ ਰਹੀਆਂ ਨੇ ਕੌਫੀ ਦਾ। ਇਹਨਾਂ ਗੁਰਮੁਖ ਪਿਆਰਿਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਕੌਫੀ ਦੇ ਲੰਗਰ ਦੀ। ਇਸ ਅਕੈਡਮੀ ਦਾ ਨਾਮ ਸ਼ਬਦ ਨਾਦ ਅਕੈਡਮੀ ਹੈ। ਇਹ ਫੁੱਲਾਂ ਵਾਲੇ ਚੌਂਕ ਤੋਂ ਪੱਖੋਵਾਲ ਰੋਡ ਦੇ ਉੱਤੇ ਹੈ, ਲੁਧਿਆਣੇ ਦੇ ਵਿੱਚ। ਇੱਥੇ ਹਾਰਮੋਨੀਅਮ, ਤਬਲਾ, ਗੁਰਬਾਣੀ, ਤੰਤੀ ਸਾਜ਼ ਬਿਲਕੁਲ ਫ੍ਰੀ ਸਿਖਾਏ ਜਾਂਦੇ ਨੇ, ਜੇ ਕੋਈ ਸਿੱਖਣਾ ਚਾਹਵੇ ਤਾਂ।
ਹਮ ਬਾਰਿਕ ਪ੍ਰਤਿਪਾਰੇ ਤੁਮਾਰੇ, ਤੂੰ ਬੜ ਪੁਰਖ ਪਿਤਾ ਮੇਰਾ ਮਾਇਆ। ਹਮ ਬਾਰਿਕ ਪ੍ਰਤਿਪਾਰੇ ਤੁਮਾਰੇ, ਹਮ ਬਾਰਿਕ ਪ੍ਰਤਿਪਾਰੇ ਤੁਮਾਰੇ। ਤੂੰ ਬੜ ਪੁਰਖ ਪਿਤਾ ਮੇਰਾ ਮਾਇਆ। ਹਮ ਬਾਰਿਕ ਪ੍ਰਤਿਪਾਰੇ।
ਇਹ ਨੇ ਬਾਬਾ ਮਹਿੰਦਰ ਸਿੰਘ ਜੀ, ਨਾਲ ਸਾਹਿਬਦੀਪ ਸਿੰਘ ਫੋਟੋ ਖਿਚਾ ਰਹੇ। ਉਸਤਾਦ ਜਸਪਾਲ ਸਿੰਘ ਜੀ ਨਜ਼ਰ ਆ ਰਹੇ ਨੇ। ਸੋ ਇਹ ਵਲੌਗ ਕਿਵੇਂ ਦਾ ਲੱਗਾ ਦੱਸਿਓ ਜਰੂਰ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਓ ਜੀ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।